ਅੱਜ ਸਾਡੇ ਭਾਰਤ ਦੇਸ਼ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਭਾਰਤ ਦੇਸ਼ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਪ੍ਰਤੀਕ ਹੈ। ਦੁਨੀਆ ਭਰ ਦੇ ਵਿੱਚ ਵੱਖ-ਵੱਖ ਬੋਲੀ ਬੋਲਣ ਵਾਲੇ, ਵੱਖ-ਵੱਖ ਧਾਰਮਿਕ ਵਿਚਾਰ ਰੱਖਣ ਵਾਲੇ, ਵੱਖ-ਵੱਖ ਸੰਸਕ੍ਰਿਤੀ ਨੂੰ ਅਪਣਾਉਣ ਵਾਲੇ ਏਕਤਾ ਦੇ ਵਿੱਚ ਇੱਕ ਮਨ ਹੋ ਕੇ ਇੱਕ ਝੰਡੇ ਥੱਲੇ ਜ਼ਿੰਦਗੀ ਗੁਜ਼ਾਰਨ ਵਾਲਾ ਭਾਰਤ ਦੇਸ਼ ਅੱਜ ਆਪਣਾ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਹੈ। ਇਸ ਲਈ ਅਸਾਂ ਸਾਰੇ ਅੱਜ ਬਹੁਤ ਖੁਸ਼ ਹੈ। ਅੱਜ ਤੋਂ ਉਨਾਸੀ ਸਾਲ ਪਹਿਲੇ ਸਾਡਾ ਭਾਰਤ ਦੇਸ਼ ਰਾਸ਼ਟਰੀ ਆਜ਼ਾਦੀ ਪ੍ਰਾਪਤ ਕੀਤਾ, ਪਰ ਅਜੇ ਸਮਾਜਿਕ ਆਜ਼ਾਦੀ ਪ੍ਰਾਪਤ ਕਰਨ ਲਈ ਅਸੀਂ ਰਹਿ ਗਏ ਹਾਂ। ਜੋ ਭਾਰਤ ਦੇਸ਼ ਦੇ ਵਿੱਚ ਨਿਆਂ ਲਈ ਸੰਘਰਸ਼ ਹੋ ਰਹੇ, ਸਮਾਜਿਕ ਨਿਆਂ ਔਰ ਸਮਾਜਿਕ ਆਜ਼ਾਦੀ ਲਈ ਸੰਘਰਸ਼ ਹੋ ਰਹੇ, ਦਬੇ ਕੁਚਲੇ ਲੋਕ ਆਰਥਿਕ ਸੰਕਟ ਦੇ ਵਿੱਚ ਹੈ, ਸਮਾਜ ਦੇ ਵਿੱਚ ਉੱਚ ਨੀਚ ਦਾ ਭਾਵਨਾ ਵੀ ਹੈ। ਇਸ ਲਈ ਬਹੁਤ ਸਾਰੇ ਦੁੱਖ ਤਕਲੀਫ ਸਹਨ ਕਰਨ ਵਾਲੇ ਭਾਈਚਾਰੇ ਨੂੰ ਅਸੀਂ ਚਾਰੋਂ ਪਾਸੇ ਵੇਖਦਾ। ਇਸ ਲਈ ਪੂਰਨ ਤੌਰ ਤੇ ਅਸੀਂ ਆਜ਼ਾਦ ਹੋਇਆ ਇਹ ਦੱਸਣਾ ਮੁਸ਼ਕਿਲ ਹੈ। ਰਾਸ਼ਟਰੀ ਆਜ਼ਾਦੀ ਸਾਨੂੰ ਧਾਰਮਿਕ ਆਜ਼ਾਦੀ, ਸਮਾਜਿਕ ਆਜ਼ਾਦੀ, ਆਰਥਿਕ ਆਜ਼ਾਦੀ ਵੱਲ ਲੈ ਜਾਣਾ ਚਾਹੀਦਾ ਔਰ ਹਰ ਇੱਕ ਨੂੰ ਨਿਆਂ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Rozana Speed News channel. Rozana Speed News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਦਾ ਜਿਹੜਾ ਦਿਨ ਹੈ ਆਜ਼ਾਦੀ ਦਾ ਦਿਨ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਦੇਸ਼ ਆਜ਼ਾਦ ਹੋਇਆ ਸੀਗਾ ਤੇ ਗੋਰਿਆਂ ਦੀ ਗੁਲਾਮੀ ਖਤਮ ਹੋਈ ਸੀਗੀ ਤੇ ਅੱਜ ਦੇ ਦਿਨ ਨੂੰ ਪੂਰੇ ਭਾਰਤ ਦੇਸ਼ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਹਰ ਇੱਕ ਵਰਗ ਮਨਾਉਂਦਾ ਹੈ। ਸੋ ਅੱਜ ਗੱਲ ਕਰਦੇ ਹਾਂ, ਸਾਡੇ ਨਾਲ ਮਾਈਕਲ ਐਨੀ ਜੀ ਜਿਹੜੇ ਕਿ ਫਾਦਰ ਸਾਹਿਬ ਨੇ, ਅਸੀਂ ਸਾਡੇ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਅੱਜ ਪਿੰਡ ਮਾੜੀ ਮੇਘਾ ਵਿੱਚ ਝੰਡਾ ਲਹਿਰਾ ਕੇ ਇੱਕ ਰਸਮ ਅਦਾ ਕੀਤੀ ਹੈ ਤੇ ਇਹ ਸੰਦੇਸ਼ ਦਿੱਤਾ ਹੈ ਕਿ ਚਰਚ ਹੋਵੇ ਜਾਂ ਮਸਜਿਦ ਹੋਵੇ, ਚਾਹੇ ਮੰਦਿਰ ਹੋਵੇ, ਚਾਹੇ ਗੁਰਦੁਆਰਾ, ਉਹਦੀਆਂ ਜਿਹੜੀਆਂ ਭਾਵਨਾਵਾਂ ਦੇਸ਼ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਆਓ ਤੁਹਾਡੇ ਰੂਬਰੂ ਕਰਾਉਂਦੇ ਹਾਂ। ਹਾਂਜੀ ਫਾਦਰ ਸਾਹਿਬ, ਪਹਿਲਾਂ ਤਾਂ ਮੇਰੇ ਵੱਲੋਂ ਸਵਾਗਤ ਹੈ ਤੁਹਾਡਾ ਜੀ।
ਸਵਾਗਤ ਹੈ।
ਫਾਦਰ ਸਾਹਿਬ, ਅੱਜ ਦਾ ਜਿਹੜਾ ਦਿਨ ਹੈ ਕਿਸ ਤਰ੍ਹਾਂ ਦੇਖਦੇ ਅੱਜ ਦੇ ਦਿਨ ਨੂੰ?
ਅੱਜ ਸਾਡੇ ਭਾਰਤ ਦੇਸ਼ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਭਾਰਤ ਦੇਸ਼ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਪ੍ਰਤੀਕ ਹੈ। ਦੁਨੀਆ ਭਰ ਦੇ ਵਿੱਚ ਵੱਖ-ਵੱਖ ਬੋਲੀ ਬੋਲਣ ਵਾਲੇ, ਵੱਖ-ਵੱਖ ਧਾਰਮਿਕ ਵਿਚਾਰ ਰੱਖਣ ਵਾਲੇ, ਵੱਖ-ਵੱਖ ਸੰਸਕ੍ਰਿਤੀ ਨੂੰ ਅਪਣਾਉਣ ਵਾਲੇ ਏਕਤਾ ਦੇ ਵਿੱਚ ਇੱਕ ਮਨ ਹੋ ਕੇ ਇੱਕ ਝੰਡੇ ਥੱਲੇ ਜ਼ਿੰਦਗੀ ਗੁਜ਼ਾਰਨ ਵਾਲਾ ਭਾਰਤ ਦੇਸ਼ ਅੱਜ ਆਪਣਾ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਹੈ। ਇਸ ਲਈ ਅਸਾਂ ਸਾਰੇ ਅੱਜ ਬਹੁਤ ਖੁਸ਼ ਹੈ।
ਜਿਸ ਤਰ੍ਹਾਂ ਫਾਦਰ ਸਾਹਿਬ, ਦੇਸ਼ ਦੀ ਆਜ਼ਾਦੀ ਲਈ ਕਈ ਆਜ਼ਾਦੀ ਘੁਲਾਟੀਏ ਹੈ, ਜਿਸ ਤਰ੍ਹਾਂ ਕਿ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਜਾਂ ਹੋਰ ਵੀ ਕਈ ਐਸੇ ਹੈਗੇ ਸੀਗੇ ਜਿਨ੍ਹਾਂ ਦੇਸ਼ ਦੀ ਆਜ਼ਾਦੀ ਲਈ ਅ, ਲੜੇ, ਆਪਣੀਆਂ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ। ਪਰ ਜੇਕਰ ਅੱਜ ਦੇਖਿਆ ਜਾਵੇ, ਉਸ ਆਜ਼ਾਦੀ ਦਾ ਜਿਹੜਾ ਜਿੰਨੀ ਵੀ ਖੁਸ਼ੀ ਆ, ਜੋ ਵੀ ਫਾਇਦਾ ਅਸੀਂ ਮਾਣ ਰਹੇ ਹਾਂ, ਪਰ ਉਹਨਾਂ ਦੇ ਪਰਿਵਾਰ ਅੱਜ ਵੀ ਦਿਹਾੜੀਆਂ ਕਰ ਰਹੇ। ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਤੋਂ ਉਨਾਸੀ ਸਾਲ ਪਹਿਲੇ ਸਾਡਾ ਭਾਰਤ ਦੇਸ਼ ਰਾਸ਼ਟਰੀ ਆਜ਼ਾਦੀ ਪ੍ਰਾਪਤ ਕੀਤਾ, ਪਰ ਅਜੇ ਸਮਾਜਿਕ ਆਜ਼ਾਦੀ ਪ੍ਰਾਪਤ ਕਰਨ ਲਈ ਅਸੀਂ ਰਹਿ ਗਏ ਆ। ਜੋ ਭਾਰਤ ਦੇਸ਼ ਦੇ ਵਿੱਚ ਨਿਆਂ ਲਈ ਸੰਘਰਸ਼ ਹੋ ਰਹੇ, ਸਮਾਜਿਕ ਨਿਆਂ ਔਰ ਸਮਾਜਿਕ ਆਜ਼ਾਦੀ ਲਈ ਸੰਘਰਸ਼ ਹੋ ਰਹੇ, ਦਬੇ ਕੁਚਲੇ ਲੋਕ ਆਰਥਿਕ ਸੰਕਟ ਦੇ ਵਿੱਚ ਹੈ, ਸਮਾਜ ਦੇ ਵਿੱਚ ਉੱਚ ਨੀਚ ਦਾ ਭਾਵਨਾ ਵੀ ਹੈ। ਇਸ ਲਈ ਬਹੁਤ ਸਾਰੇ ਦੁੱਖ ਤਕਲੀਫ ਸਹਨ ਕਰਨ ਵਾਲੇ ਭਾਈਚਾਰੇ ਨੂੰ ਅਸੀਂ ਚਾਰੋਂ ਪਾਸੇ ਵੇਖਦਾ। ਇਸ ਲਈ ਪੂਰਨ ਤੌਰ ਤੇ ਅਸੀਂ ਆਜ਼ਾਦ ਹੋਇਆ ਇਹ ਦੱਸਣਾ ਮੁਸ਼ਕਿਲ ਹੈ। ਰਾਸ਼ਟਰੀ ਆਜ਼ਾਦੀ ਸਾਨੂੰ ਧਾਰਮਿਕ ਆਜ਼ਾਦੀ, ਸਮਾਜਿਕ ਆਜ਼ਾਦੀ, ਆਰਥਿਕ ਆਜ਼ਾਦੀ ਵੱਲ ਲੈ ਜਾਣਾ ਚਾਹੀਦਾ ਔਰ ਹਰ ਇੱਕ ਨੂੰ ਨਿਆਂ ਹੋਣਾ ਚਾਹੀਦਾ। ਜਿੰਨੇ ਚਿਰ ਸਮਾਜ ਦੇ ਵਿੱਚ ਨਿਆਂ ਨਹੀਂ, ਵੱਖ-ਵੱਖ ਬੋਲ- ਬੋਲੀ ਬੋਲਣ ਵਾਲੇ, ਵੱਖ-ਵੱਖ ਧਰਮ ਵਿਚਾਰ ਰੱਖਣ ਵਾਲੇ, ਵੱਖ-ਵੱਖ ਲੋਕ ਜੋ ਭਾਰਤ ਮਾਂ ਦੇ ਪੁੱਤਰ ਹਨ, ਪੁੱਤਰ ਪੁੱਤਰੀਆਂ ਹਨ, ਉਹਨਾਂ ਨੂੰ ਬਰਾਬਰ ਦਾ ਦਰਜਾ ਜਿੰਨੇ ਚਿਰ ਮਿਲਦੇ ਨਹੀਂ, ਅਸੀਂ ਇਹ ਨਹੀਂ ਆਖ ਸਕਦਾ ਕਿ ਅਸੀਂ ਸਾਰੇ ਆਜ਼ਾਦ
ਪੂਰਨ ਤੌਰ ਤੇ ਆਜ਼ਾਦ ਨਹੀਂ ਜੀ। ਜਿਸ ਤਰ੍ਹਾਂ ਕਿ ਫਾਦਰ ਸਾਹਿਬ, ਅਹ, ਪੰਜ ਦਰਿਆ ਮਿੱਠੇ ਪਾਣੀਆਂ ਦੇ ਵਗਦੇ ਨੇ। ਆਜ਼ਾਦ ਹੋਣ ਤੋਂ ਬਾਅਦ ਸਾਨੂੰ ਇੱਕ ਵੱਖਰੀ ਸਾਡੇ ਦੇਸ਼ ਦੇ ਵਿੱਚ ਨਹੀਂ, ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਨਸ਼ੇ ਦੀ ਲਹਿਰ ਚੱਲ ਰਹੀ ਹੈ, ਜਿਹੜਾ ਛੇਵਾਂ ਦਰਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪੰਜਾਬ, ਮੌਜੂਦਾ ਪੰਜਾਬ ਤਿੰਨ ਦਰਿਆਵਾਂ ਦਾ ਪੰਜਾਬ ਹੈ।
ਪੁਰਾਣਾ ਦ- ਪੰਜਾਬ ਪੰਜ ਦਰਿਆ ਦਾ ਸੀ, ਪਰ ਉਹ ਤਿੰਨ ਤੋਂ ਇਲਾਵਾ ਜਿੱਦਾਂ ਤੁਸੀਂ ਕਹਾ ਇੱਕ ਚੌਦਾਂ ਦਰਿਆ ਪੰਜਾਬ ਦੇ ਵਿੱਚ ਵਹਿ ਰਹੇ ਨੇ, ਉਹ ਨਸ਼ੇ ਦਾ ਦਰਿਆ ਹੈ। ਉਹ ਨਸ਼ੇ ਦਾ ਦਰਿਆ ਪੰਜਾਬ ਤੋਂ ਪਾਕਿਸਤਾਨ ਨੂੰ ਨਹੀਂ ਜਾਂਦਾ, ਪਾਕਿਸਤਾਨ ਤੋਂ ਪੰਜਾਬ ਨੂੰ ਵੱਲ ਆਉਂਦੇ ਨੇ।
ਉਲਟ ਵਗਦਾ ਪਿਆ।
ਉਲਟ ਵਗਦਾ। ਇਸ ਲਈ ਸਮਾਜ ਨੂੰ ਦਿਨੋਂ ਦਿਨ ਦਬੇ ਲਗਾ ਰਹੇ ਨੇ, ਪਿੱਛੇ ਕਰ ਰਹੇ ਨੇ। ਹਰ ਪੱਖੋਂ ਅਸੀਂ ਵਿਕਾਸ ਦੇ ਰਾਹ 'ਤੇ ਅੱਗੇ ਜਾਣ ਲਈ ਰੋੜਾ ਅਟਕਣ ਵਾਲੀਆਂ ਗੱਲਾਂ। ਤੋ ਸਾਨੂੰ ਇਹ ਚਾਹੀਦਾ ਹੈ ਕਿ ਵਿਸ਼ੇਸ਼ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਸਮਾਜ ਦੇ ਵਿੱਚ ਜੋ ਅਨਿਆਏ ਹੈ, ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਹਨ, ਉਹਨਾਂ ਦੇ ਵਿਰੁੱਧ ਸੰਘਰਸ਼ ਕਰਨਾ ਜ਼ਰੂਰੀ ਹੈ ਤਾਂ ਕਿ ਅਸੀਂ ਪੂਰਨ ਆਜ਼ਾਦੀ ਪ੍ਰਾਪਤ ਕਰ ਸਕਦੇ।
ਆਖਰ ਦੇ ਵਿੱਚ ਫਾਦਰ ਸਾਹਿਬ, ਆਪ ਜੀ ਨੂੰ ਸਵਾਲ ਹੈ, ਨਾਲ ਚੱਲਦੇ ਚੱਲਦੇ ਕਰਾਂਗੇ, ਤੇ ਉਹਦੇ ਵਿੱਚ ਇਹ ਆ ਕਿ ਜਿਸ ਤਰ੍ਹਾਂ ਕਿ ਇਸ ਵਕਤ ਅੱਜ ਦਾ ਜਿਹੜਾ ਦਿਹਾੜਾ ਹੈ ਪੰਦਰਾਂ ਅਗਸਤ ਦਾ, ਆਜ਼ਾਦੀ ਦਾ ਦਿਨ ਹੈ, ਤੇ ਇਸ ਦੇ ਤੇ ਕੀ ਮੈਸੇਜ ਕਰਨਾ ਚਾਹੁੰਦੇ ਜੇ ਜਨਤਾ ਨੂੰ, ਕਿਹੋ ਜਿਹਾ ਤਰ੍ਹਾਂ ਦਾ?
ਭਾਰਤ ਦੇ ਹਰੇਕ ਭਾਰਤ ਵਾਸੀ ਨੂੰ ਮੈਂ ਇਸ ਖਾਸ ਮੌਕੇ ਤੇ ਵਧਾਈ ਦਿੰਦਾ ਹਾਂ। ਮੈਂ ਇਹ ਸੰਦੇਸ਼ ਵੀ ਦੇਣਾ ਚਾਹਤਾ ਹਾਂ ਕਿ ਸਾਡੇ ਰਾਸ਼ਟਰਪਿਤਾ ਅਤੇ ਉਹਨਾਂ ਆਗੂਆਂ ਦੇ ਨਮੂਨੇ ਨੂੰ ਅਪਣਾ ਕੇ, ਨਿਆਂ ਦਾ ਰਾਹ ਨੂੰ ਚੁਣ ਕੇ, ਨੀਅਤ ਦੇ ਰਾਹ 'ਤੇ ਚੱਲ ਕੇ, ਸੱਚਾਈ ਦੇ ਰਾਹ 'ਤੇ ਚੱਲ ਕੇ ਅਸੀਂ ਇੱਕ ਭਵਿੱਖ ਬਣਾਉਣ ਲਈ ਸਾਰਿਆਂ ਨੂੰ ਨਮੂਨਾ ਦੇਣਾ ਹੈ। ਨੌਜਵਾਨਾਂ ਦੇ ਵਿੱਚ ਇਹ ਭਾਵਨਾ ਹੋਣਾ ਚਾਹੀਦਾ ਕਿ ਬੁਰਾਈ ਤੋਂ ਆਪਣੇ ਆਪ ਨੂੰ ਮੁਕਤ ਕਰੇ ਔਰ ਸਮਾਜ ਦੇ ਵਿੱਚ ਸੁਧਾਰ ਲਾਉਣ ਲਈ ਇੱਕ ਅਜਿਹਾ ਲਹਿਰ ਚਲਾਵੇ, ਤਾਂ ਕਿ ਤਕਰੀਬਨ ਉਨਾਸੀ ਸਾਲ ਪਹਿਲੇ ਜਿਸ ਮਾਹੌਲ ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਬਣਿਆ ਸੀ, ਉਹ ਮਾਹੌਲ ਅੱਜ ਵੀ ਚਾਹੀਦਾ, ਤਾਂ ਕਿ ਅਸੀਂ ਅਮਨ ਅਮਾਨ ਅਤੇ ਸ਼ਾਂਤੀ ਦੇ ਵਿੱਚ ਜ਼ਿੰਦਗੀ ਗੁਜ਼ਾਰ ਸਕਾਂ, ਆਪਸੀ ਪਿਆਰ ਅਤੇ ਏਕਤਾ ਦੇ ਵਿੱਚ ਇੱਕ ਪਰਿਵਾਰ ਵਾਂਗ ਅਸੀਂ ਅੱਗੇ ਵਧ ਸਕਦਾ, ਤਾਂ ਕਿ ਆਰਥਿਕ ਵਿਕਾਸ ਦੇ ਵਿੱਚ ਜ਼ਰੂਰ ਅਸੀਂ ਅੱਗੇ ਵਧ ਰਹੇ ਨੇ, ਪਰ ਉਹਦੇ ਵਿੱਚ ਸਮਾਜਿਕ ਨਿਆਂ ਨਹੀਂ ਹੋ ਰਹੇ। ਹਰੇਕ ਦਾ ਵਿਕਾਸ ਹੋਣਾ ਚਾਹੀਦਾ, ਉਹ ਹੀ ਉਹਨਾਂ ਦਾ ਉਹਦੇ ਲਈ ਯੋਜਨਾਵਾਂ ਤਿਆਰ ਕਰਨ ਦੀ ਜ਼ਰੂਰਤ ਹੈ।
ਇਹ ਸਨ ਜੀ ਫਾਦਰ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਜੇ ਭਾਰਤ ਦੇਸ਼ ਦੇ ਤਰੱਕੀ ਦੀ ਲਹਿਰ ਤੇ ਜਾਣਾ ਚਾਹੀਦਾ ਵਾ, ਭਾਰਤ ਦੇਸ਼ ਵਿੱਚ ਜਿੰਨੇ ਵੀ ਆ ਹੁਣ ਸ- ਸਮੇਂ ਦੇ ਹਿਸਾਬ ਨਾਲ ਚੱਲ ਰਹੇ ਨਸ਼ੇ ਆ, ਨਸ਼ੇ ਦੀ ਲਹਿਰ ਆ, ਇਹਨੂੰ ਖਤਮ ਕਰਨਾ ਚਾਹੀਦਾ। ਉਨਾਸੀ ਸਾਲ ਪਹਿਲਾਂ ਜੋ ਸਾਡੇ ਭਾਰਤ ਦੇਸ਼ ਵਿੱਚ ਪਿਆਰ ਸੀਗਾ, ਸਤਿਕਾਰ ਸੀਗਾ, ਉਹੋ ਜਿਹਾ ਪਿਆਰ ਸਤਿਕਾਰ ਮੁੜ ਕੇ ਵਾਪਸ ਆਉਣਾ ਚਾਹੀਦਾ, ਤਾਂ ਕਿ ਸਾਡਾ ਜਿਹੜਾ ਪੰਜਾਬ ਸੋਨੇ ਦੀ ਚਿੜੀ ਸੀਗਾ ਤੇ ਇਹ ਜਿਹੜਾ ਅੱਜ ਨਸ਼ੇ ਦੀ ਚਿੜੀ ਬਣ ਚੁੱਕਿਆ, ਮੁੜ ਤੋਂ ਸੋਨੇ ਦੀ ਚਿੜੀ ਬਣ ਸਕੇ। ਸੋ।
ਜੇਕਰ ਆਪ ਜੀ ਨੂੰ ਲੱਗਦਾ ਹੈ ਕਿ ਅੱਜ ਦਾ ਜਿਹੜਾ ਦਿਨ ਹੈ ਆਜ਼ਾਦੀ ਦਾ ਦਿਨ ਹੈ, ਆਜ਼ਾਦੀ ਦਾ ਤੇ ਅਸੀਂ- ਅਸੀਂ ਆਨੰਦ ਮਾਣ ਰਹੇ ਹਾਂ, ਤੇ ਸਾਡੇ ਆਵਰ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੀਏ ਸਾਨੂੰ ਜ਼ਰੂਰ ਦੱਸਣਾ ਕਿ ਜੋ ਅਸੀਂ ਕਰ ਰਹੇ ਹਾਂ ਸਹੀ ਹੈ। ਤਾਂ ਤਦ ਤੱਕ ਤੁਸੀਂ ਜੁੜੇ ਰਹੋ Rozana Speed News ਨਾਲ।